ਬੇ ਮਾਰਤੀ, ਬੇ ਮਰ ਗਈ ਲੋਕੋ।
ਪੈਂਸ ਪੁਰੀਆ ਆਏ ਹੋਏ ਨੇ, ਦੋ ਸੱਪ ਦੇ ਬੱਚੇ ਲਮਕਾ ਲਏ, ਲੱਭੋ ਨੇ ਗੋਰੇ ਮੁੱਖ ਤੇ, ਲੱਭੋ ਨੇ ਗੋਰੇ ਮੁੱਖ ਤੇ। ਆ ਦੇ ਆ ਦੇ ਆ ਦੇ ਆ ਦੇ, ਖੁਸ਼ ਹੋ ਗਈ ਮੇਰਾ ਨਾਂ ਲੈਤਾ।
ਨੂੰ ਚਾਹ ਦਾ ਹਜੇ ਕਹਿੰਦਾ ਮੈਂ ਭੁੱਖਾ।
ਆ ਆ ਗਿਆ ਵੀਹ ਰੋਟੀਆਂ ਦਾ ਵੈਰੀ।
ਕਹਿੰਦਾ ਜੇ ਸਮੋਸੇ ਸਵਾਦ ਹੁੰਦੇ, ਕਹਿੰਦਾ ਇੱਕ ਅੱਧਾ ਹੋਰ ਖਾ ਲੈਂਦੇ ਲੈ ਹਜੇ।
ਇਹਨਾਂ ਨੂੰ ਯਾਰ ਇਹਦਾ ਅੰਦਰ ਟੋਏ ਨੇ, ਢਿੱਡ ਥੋੜੀ ਇਹਨਾਂ ਦੇ। ਫੋਟੋਆਂ ਹੁੰਦੀਆਂ ਸਰੋਂ 'ਚ ਸਾਰੀਆਂ, ਵਿਚਾਲੇ ਜੇ ਖੜ ਜਾਂਦੇ ਸਰੋਂ ਦੇ ਫੁੱਲਾਂ 'ਚ ਜਾ ਕੇ ਬਾਈ। ਬਹੁਤ ਸੋਹਣੀ ਫੋਟੋ ਆਉਂਦੀ ਸੀ ਉਦੋਂ।
ਹਾਂ ਵੀ ਮਿੱਤਰੋ, ਠੀਕ ਠਾਕ? ਜਿਹਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਉਹ ਕਰ ਲਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਐਂਡ ਤੱਕ ਦੇਖਿਓ vlog ਨੂੰ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੋ? ਬਚਿਓ ਠੰਡ ਠੰਡ ਤੋਂ। ਅੱਜ ਯਾਰ ਮਾੜਾ ਮੋਟਾ ਕੋਰਾ ਪਿਆ ਲੱਗਦਾ, ਪਹੁੰਚ ਚੁੱਕੇ ਆ ਵੀਡੀਓ ਬਣਾਉਣ ਲਈ। ਅੱਜ ਨਾ ਨੱਕ ਨੁੱਕ ਮਾਂ ਦਾ ਪੁੱਤਾ ਬਰਫ਼ ਬਣੇ ਪਏ ਨੇ, ਲਾਲ ਹੋਏ ਪਏ ਨੇ, ਲਾਲੋ ਲਾਲ ਕਰਤਾ ਨੱਕ, ਲਾਲੋ ਲਾਲ। ਕਿਆ ਕਰੀਏ, ਹਾਏ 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 ਓਏ ਯਾਰ, ਅੱਗ ਉੱਗ ਦੀ ਕਾਢ ਜਿਹਨੇ ਕੱਢੀਆਂ ਮਾਂ ਦੇ ਪੁੱਤੋ, ਦੇਵਤਾ ਹੀ ਹੋਊ ਕੋਈ, ਹਾਸੀ ਨਹੀਂ। ਨਹੀਂ ਤਾਂ ਸਰੀਰ ਬਾਹਲੇ ਚੱਲ ਜਾਂਦੇ ਆ ਸਿਆਲਾਂ 'ਚ, ਹੱਸੀ ਬਹੁਤ ਸਰੀਰ ਵਿਚਾਰੇ ਬੁੜਿਆਂ ਬੜਿਆਂ ਦੇ ਚੱਲ ਵੀ ਗਏ। ਤੇ ਆਪਦਾ ਪ- ਕੱਪੜੇ ਪਾਉਣ ਤੋਂ ਕੋਈ ਪਰਹੇਜ਼ ਨਾ ਕਰੋ, ਕੱਪੜਾ ਲੀੜਾ ਪਾ ਕੇ ਰੱਖੋ ਆਪਦਾ ਤੇ ਮਾੜਾ ਮੋਟਾ ਉਰਾਂ ਪਰਾਂ ਜਾਣ ਤੋਂ ਸੰਕੋਚ ਕਰੋ, ਅਣਸਰਦ ਨੂੰ ਜਾਇਆ ਕਰੋ ਬਾਈ ਬਣ ਕੇ। ਤੇ ਚੱਲ ਕਰਦੇ ਹਾਂ ਸ਼ੁਰੂ ਬਲੌਗ ਫਿਰ।
ਅੱਗ ਮਚਾ ਲੋ।
ਅੱਗੇ ਯਾਰ ਮਚਾਉਣ ਨੂੰ ਕੱਲਾ ਖੁੰਡਾ, ਹੋਰ ਤਾਂ ਕੁਛ ਹੈ ਨਹੀਂ।
ਜਦੋਂ ਖੁੰਡ ਨੂੰ ਪੈਂਦੀ ਆ ਨਾ, ਫੇਰ ਆਉਂਦਾ ਨਜ਼ਾਰਾ ਤਾਂ।
ਤੂੰ ਗੱਲ ਐ ਨਹੀਂ ਸਮਝਦਾ ਯਾਰ, ਖੁੰਡਨ ਤਾਂ ਪੈ ਜੂ ਪਰ ਇਹਨੂੰ
ਕੋਈ ਕਾਗਜ਼ ਭਾਲ ਕੇ ਉਹ ਉਹ 'ਚ ਤੇਲ ਆ, ਉਹ ਡੱਬੇ 'ਚ ਜਿਹੜਾ ਉਹ ਡੱਬਾ ਪਿਆ ਹੈਗਾ, ਇਹ 'ਚ ਕਾਲਾ ਤੇਲ।
ਨਹੀਂ ਸਮਝਦਾ ਇਹਨੂੰ ਕੇਰਾ ਮੱਚ ਕੇ।
ਓਏ ਇੱਥੇ ਕੋਈ ਉੱਤੇ ਉੱਤੇ ਦਾ ਪਾ ਇਹਦੇ ਕੁਛ ਐ। ਹੁਣ ਮੇਰਾ ਸਾਲੇ ਐ ਥੋੜੀ ਤਾਂ ਪੱਕੀਆਂ ਪਕਾਈਆਂ ਭਾਲਦਾ।
ਯਾਰ ਆਹ ਪਤਾ ਕੀ ਹੈ, ਇਹ ਫਿਰ ਮੱਚ ਕੇ ਬੁੱਝ ਜੂਗਾ।
ਉਹਨੂੰ ਮਾਰੀ ਬੋਲ ਉਹ ਲਾਬੇ ਨੂੰ।
ਲਾਬੇ
ਲਾਬੇ ਓਏ, ਮੇਰੀ ਸੁਣ ਗੱਲ।
ਹਾਂ ਬਾਈ।
ਇੱਥੇ ਖੜੀ ਮਾੜਾ ਜਾ, ਜੈਜੀ ਵੀ ਬਣਿਆ ਫਿਰਦਾ। ਓਏ ਆ ਦੇਖੀ ਇਹਦੇ ਬਾਅਦ ਕੀ ਸ਼ਕਲ ਦੇਖੀ ਇਹਦੀ ਲਾਬੇ ਦੀ, ਜੈਜੀ ਵੀ ਬਣਿਆ ਫਿਰਦਾ ਇਹ।
ਉਹ ਬਾਈ ਮੈਨੂੰ ਭੁਲੇਖਾ ਲੱਗ ਗਿਆ।
ਤੈਨੂੰ ਐ ਨਹੀਂ ਪਤਾ ਸੀ ਵੀ ਅੱਜ ਵੀਡੀਓ ਬਣਾਉਣੀ ਆ ਆਪਾਂ ਇੰਨੀ ਦਾੜੀ ਕਟਾਤੀ।
ਮੈਨੂੰ ਮੈਨੂੰ ਭੁਲੇਖਾ ਲੱਗ ਗਿਆ ਬਾਈ, ਮੈਂ ਤਾਂ ਜਦੋਂ ਅੱਧ ਵਿਚਾਲੇ ਜਿਹਾ ਹੋ ਗਿਆ ਕੰਮ ਦਾ, ਉਦੋਂ ਮੈਂ ਹਿਸਾਬ ਜਿਹਾ ਕੱਟਿਆ ਵੀ ਇਹਦਾ ਕੰਮ ਗਲਤ ਹੋ ਗਿਆ।
ਹਾਂ,
ਲਾਬਾ ਕਹਿੰਦਾ ਰੋਮੀਓ ਬਣਾ ਕੇ ਮੁੰਡੇ ਰੱਖਤੇ ਰੱਖਤੇ, ਰੋਮੀਓ ਬਣਾ ਕੇ ਮੁੰਡੇ ਰੱਖਤੇ।
ਮੁੰਡੇ ਰੱਖ ਤੇ ਰੱਖ ਤੇ।
ਓਏ
ਆਏ ਤਾਂ ਹੋਰ ਸਟਾਈਲ ਨਾਲ ਆਊਗਾ ਲਾਬਾ।
ਓਏ ਆਏ ਆ ਆ ਆ ਚੀਜ਼ ਕਰਦਾ ਆ, ਪਹਿਲਾਂ ਸੀਨ ਹੀ ਇੱਥੋਂ ਚੱਕਾਂਗੇ ਲਾਬੇ ਦਾ ਵੀ, ਜਾਂ ਨਾਈ ਤੋਂ ਚੱਕ ਲਾਂਗੇ ਵੀ ਹੁਣ ਤਾਂ ਕੱਟੀ ਗਈ ਯਾਰ, ਵੀ ਇਹ ਹਿਸਾਬ ਸਿਰ ਦੀ ਰੱਖਣੀ ਹੈ।
ਆ ਨਾਈ ਨੇ ਗਲਤ ਕਰਤਾ ਕੰਮ, ਮੈਂ ਤਾਂ ਉਹਨੂੰ ਕੁਝ ਹੋਰ
ਆਏ ਪੱਗ ਜੀ ਨਾ ਹੁੰਦੀ, ਮੈਂ ਕਹਣਾ ਮੈਂ ਰੋਮੀਓ।
ਇਹ ਭੁੱਲ ਗਿਆ ਵੀ ਆਪਾਂ ਸੋਮਵਾਰ ਨੂੰ ਵੀਡੀਓ ਬਣਾਉਣੀ ਆ।
ਮੈਂ ਤਾਂ ਉਹਨੂੰ ਕੁਝ ਹੋਰ ਕਹਿ ਸੀ, ਉਹਨੇ ਕੁਝ ਹੋਰ ਕਰਤਾ।
ਸਾਈਡ ਦਿਖਾਈ ਮਾੜਾ, ਸਾਈਡ ਦਿਖਾਈ। ਆ ਦੇ ਆ ਸਿਰ ਆ ਦੇ।
ਜਾਵਾਂ ਚੱਕਦਾ ਕੰਮ।
ਉਹ ਜੱਜ।
ਮੇਰੀ ਨਾ ਆਪਦਾ ਆਪਦਾ ਸਟਾਈਲ ਹੁੰਦਾ ਹੈਗਾ, ਮੇਰੀ ਨਾ ਆਪਦਾ ਆਪਦਾ ਸਟਾਈਲ ਹੁੰਦਾ, ਕਿਸੇ ਤੇ ਕਿਹੜਾ ਵਧੀਆ ਲੱਗਦਾ, ਕਿਸੇ ਤੇ ਕਿਹੜਾ ਵਧੀਆ ਲੱਗਦਾ ਹੈਗਾ।
ਤੂੰ ਸੱਤਰ ਨਾ ਕਰ ਲਈ। ਹੁਣ ਤਾਂ ਬਈ ਟਾਈਮ ਚੇਂਜ ਹੋ ਗਿਆ, ਜ਼ਮਾਨਾ ਬਦਲੀ ਜਾਂਦਾ ਦਿਨੋਂ ਦਿਨ। ਹੁਣ ਤਾਂ ਲੋਕ ਪ੍ਰੀ ਵੈਡਿੰਗਾਂ ਲੱਗੇ ਕਰਾਉਣ, ਕੋਈ ਸ਼ਿਮਲੇ ਜਾਂਦਾ, ਕੋਈ ਇੱਧਰ ਮਨਾਲੀ ਜਾਂਦਾ, ਪਹਾੜਾਂ 'ਚ ਲਵੇ ਲਾਉਣੇ ਲੋਕੇਸ਼ਨਾਂ ਬਣ ਗਈਆਂ ਹਨਾ। ਕੁਛ ਟਾਈਮ ਉਹ ਵੀ ਤੀ ਯਾਰ ਹਨਾ, ਮੈਂ ਤੁਹਾਨੂੰ ਸੀਨ ਦਿਖਾਉਣਾ ਬੈਕ ਕੈਮਰੇ ਰਾਹੀਂ। ਆਹ ਚੀਜ਼ਾਂ 'ਚ ਵੀ ਫੋਟੋਆਂ ਹੁੰਦੀਆਂ ਹੁੰਦੀਆਂ ਸੀ ਉਦੋਂ। ਵਿਆਹ ਵਾਲੀ ਜੋੜੀ ਇਹਦੇ ਵਿੱਚ ਖੜ ਕੇ ਫੋਟੋਆਂ ਕਰਾਉਂਦੀ ਹੁੰਦੀ ਪੰਗੂ।
ਜ਼ਿਆਦਾ ਤੇਰੇ ਬਾਲੇ ਅਸੀਂ ਮੈਂ ਬਾਲੇ ਵਿਆਹ ਦੇਖੇ ਨੇ, ਮੇਰੀ ਮਾਸੀ ਦੇ ਮੁੰਡੇ ਦਾ ਵਿਆਹ ਸੀਗਾ, ਤੋਲਾ ਵਾਲੀਏ ਦਾ, ਫੌਜੀ ਦਾ, ਲਾਡੀ ਦਾ।
ਪਤਾ ਮੈਨੂੰ।
ਉਹ ਮੈਂ ਤਾਂ ਮੇਰੇ ਫੋਟੋ ਵੀ ਸ਼ਾਇਦ ਯਾਰ ਉਹਨਾਂ ਕੋਲੇ ਪਈ ਹੋਊ, ਮੈਂ ਦਿਖਾਉਣਾ ਤੁਹਾਨੂੰ। ਆ ਦੇ ਕਿਉਂ ਆਹ ਪ੍ਰੀ ਵੈਡਿੰਗ ਲਈ ਬਾਹਲੀ ਘੈਂਟ ਜਗ੍ਹਾ ਹੁੰਦੀ, ਇੱਥੇ ਹੀ ਫੋਟੋਆਂ ਹੁੰਦੀਆਂ ਸਰੋਂ 'ਚ ਸਾਰੀਆਂ, ਵਿਚਾਲੇ ਜੇ ਖੜ ਜਾਂਦੇ ਸਰੋਂ ਦੇ ਫੁੱਲਾਂ 'ਚ ਜਾ ਕੇ ਬਾਈ, ਬਹੁਤ ਸੋਹਣੀ ਫੋਟੋ ਆਉਂਦੀ ਸੀ ਉਦੋਂ। ਹੁਣ ਤਾਂ ਇਹੋ ਜਿਹੀਆਂ ਸਾਕਲਾਂ ਆ ਗਈਆਂ ਮੇਰੇ ਸਾਲੇ ਦੀਆਂ, ਹੁਣ ਫੋਟੋਆਂ ਕਿੱਥੇ ਸੋਹਣੀਆਂ ਹੋਣਗੀਆਂ ਹੁਣ ਜਦੋਂ ਇਹੋ ਜਿਹੀਆਂ ਸਾਕਲਾਂ ਹੈਂ। ਹਾਂ ਇੱਥੇ ਹੀ ਪੈ ਤੂੰ, ਉਵੇਂ ਪੈ ਤੂੰ, ਇੱਧਰੋਂ ਹੀ ਆਈ ਆ, ਉੱਧਰ ਹੀ ਖੜ ਜਾ, ਪਹੀ ਕਣੀ ਖੜ ਜਾ, ਪੈ ਉਵੇਂ ਓਏ। ਸਤਿ ਸ੍ਰੀ ਅਕਾਲ ਭੈਣੇ, ਠੀਕ ਠਾਕ ਹੈ?
ਸਤਿ ਸ੍ਰੀ ਅਕਾਲ ਵੀਰੇ। ਹਾਂ ਵੀਰੇ, ਬਹੁਤ ਵਧੀਆ।
ਸਤਿ ਸ੍ਰੀ ਅਕਾਲ ਜੀ, ਮੱਥਾ ਟੇਕਦਾ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਜਿਉਂਦਾ ਰਹੇ, ਬਸਦਾ ਰਹੇ, ਰੱਬ ਤੇਰੀ ਉਮਰ
ਹਾਂ
ਨਾਲੇ ਪਤਾ ਕੀ ਇੱਕ ਗੱਲ ਹੈ, ਦੇਖ
ਲੰਬੀ ਕਰੇ।
ਹਾਂ,
ਹਨਾ, ਚੱਲ ਕੋਈ ਗੱਲ ਨਹੀਂ, ਕੰਮ ਤਾਂ ਆਪਾਂ ਕਰਦੇ ਆ। ਸੋਨੂੰ ਦੇਖ ਕੇ ਤਾਂ ਹੌਸਲੀ ਹੋ ਜਾਂਦਾ।
ਆਏ ਹਾਏ ਓਏ, ਹਾਂ ਅੱਛਾ ਜੀ, ਇਹੋ ਜਿਹੀਆਂ ਰੂਹਾਂ ਨੇ ਸਾਡੀਆਂ।
ਜੇ ਅਸੀਂ ਬਿਮਾਰ ਵੀ ਹੋਈਏ ਨਾ ਤਾਂ ਵੀ ਠੀਕ ਹੋ ਜਾਂਦੇ ਆ। ਪਤਾ ਨਹੀਂ ਕੀ ਚੱਕਰ ਹੈਗਾ। ਹਾਂ
ਤੇ ਮੈਂ ਤਾਂ ਤਾਂ ਬਲੌਗ ਬਣਾਉਣਾ ਸਟਾਰਟ ਕਰਿਆ, ਮੈਂ ਕਿਹਾ ਦਿਖਾ ਦਈਏ ਵੀ ਪਾਪਾ ਅਗਲੇ ਨੂੰ ਕਹਿਣਾ ਕੱਪੜਾ ਲੀੜਾ ਪਾ ਕੇ ਰੱਖੋ ਠੰਡ ਤੋਂ।
ਹਾਂ,
ਇੱਕ ਉਹ ਹੁੰਦੀ ਆ ਯਾਰ ਵੀ ਜਿਹੜੀ ਗੱਲ ਕਹੀ ਤੀ ਵੀ ਉਹਦੇ ਅਮਲ ਕਰਨਾ। ਯਾਰ ਅੰਗਰੇਜ਼ੀ ਦਾ ਸ਼ਬਦ ਹੈ ਯਾਰ, ਵੀ ਅਮਲ ਕਰ ਲਈ ਗੱਲ ਯਾਰ, ਅਮਲ ਕਰ ਲਈ ਇਸ ਗੱਲਾਂ ਦੇ ਵੀ।
ਚੱਲ ਪੰਜਾਬੀ ਚ ਕਹਿ ਦੇ।
ਥੱਲੋਂ ਦੀ ਵੀ ਹੈਗਾ ਭਾਈ ਜੁਗਾੜ, ਐਦੂ ਥੱਲੋਂ ਦੀ ਵੀ ਹੈਗਾ ਵੀ ਬਾਈ ਬਣ ਕੇ ਕੱਪੜਾ ਲੀੜਾ ਫੁੱਲ ਰੱਖਿਆ ਕਰੋ ਹੈਨਾ ਵੀ, ਕਿਉਂਕਿ ਜਦੋਂ ਆਉਂਦੀ ਆ ਧੁੰਦ ਵਾਲੀ ਠੰਡ ਨਹੀਂ ਮਾਰਦੀ, ਸੁੱਕੀ ਠੰਡ ਮਾਰਦੀ ਆ।
ਹਾਂ,
ਸੁੱਕੀ ਠੰਡ ਐ ਮਾਰਦਾ ਕੋਰਾ ਕੋਰਾ।
ਨਹੀਂ, ਇਹ ਚ ਕਾਹਦੀ ਬੇਸ਼ਰਮੀ ਆ ਯਾਰ, ਇਹ ਤਾਂ ਵੱਧ ਪਾ ਕੇ ਰੱਖਿਆ ਕਰੋ ਕੱਪੜੇ ਕੁੱਪੜੇ ਤਾਂ ਮੋਟਰਸਾਈਕਲ ਦੇ ਕਦੀ ਵੱਧ ਪਾ ਕੇ ਰੱਖਿਆ ਕਰੋ, ਤਿੰਨ ਤਿੰਨ ਚਾਰ ਚਾਰ।
ਹੋਰ ਇੱਕ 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 ਬਾਈ ਵੀਰ ਕਮੈਂਟ ਕਰ ਦਿੰਦੇ ਨੇ ਨਾ ਵੀ ਤੁਹਾਡੀ ਥੱਲੋਂ ਦੀ ਕੱਪੜੇ ਦਿਖੀ ਜਾਂਦੇ ਨੇ, ਬਾਈ ਸਹੀ ਕਰੂੰਡਾ ਹੋ ਜੂ।
ਫਿਰ ਉਹ ਦੇਖਣਗੇ, ਉਹ ਤਾਂ ਹੁਣ ਪਾਲੇ ਮਰਜੀ ਏ।
ਤੁਸੀਂ ਐਂ ਕਰਿਓ ਮੋਟਰਸਾਈਕਲ ਤੇ ਫਿਰ ਕੱਲਾ ਚਾਦਰਾ ਪਾ ਕੇ ਬੈਠਿਓ, ਪਤਾ ਲੱਗ ਜੂਗਾ, ਪਾਲੇ ਮਰ ਜਾਣਾ ਯਾਰ।
ਹੋਰ ਹੁਣ
ਸਾਡੀਆਂ ਮਜਬੂਰੀਆਂ ਨੇ ਬਾਈ ਬਣ ਕੇ, ਅਸੀਂ ਕੋਈ ਐਂ ਜਾਣ ਕੇ ਨਹੀਂ ਪਾਉਂਦੇ, ਸਾਨੂੰ ਵੀ ਪਤਾ ਹੁੰਦਾ ਵੀ ਦੇਖ ਰਿਹਾ, ਪਰ ਸਾਨੂੰ ਪਾਉਣਾ ਪੈਂਦਾ ਕਿਉਂਕਿ ਜੇ ਅਸੀਂ
ਘਰੇ ਬੈਠ ਕੇ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਨੇ, ਜਦੋਂ ਠੰਡ 'ਚ ਕੰਮ ਕਰਨਾ ਪੈਂਦਾ।
ਨਹੀਂ ਉਹਨਾਂ ਨੂੰ ਐਂ ਹੁੰਦਾ ਬਾਈ ਵੀ ਉਹ ਆਪਦੀ ਜਗ੍ਹਾ ਸਹੀ ਨੇ ਉਹਨਾਂ ਨੂੰ।
ਨਹੀਂ ਠੀਕ ਆ, ਚਲ ਉਹ ਆਪਦੇ ਮਤਲਬ ਡਰੈਸਿੰਗ ਸੈਂਸ ਤੇ ਉਹ ਕਰਦੇ ਨੇ ਇਸ਼ੂ, ਪਰ ਉਹਨਾਂ ਨੂੰ ਕਹੇ ਥੋੜਾ ਜਿਹਾ ਇਹ ਆਪ ਵੀ ਨਾ ਥੋੜਾ ਜ਼ਿਆਦਾ ਆਈ ਠੰਡ ਹੈਗੀ, ਥੋੜਾ ਜਿਹਾ ਉਹਨਾਂ ਨੂੰ ਗੁਰੇਜ਼ ਕਰਨਾ ਪਊਗਾ।
ਹਾਂ ਹਾਂ, ਕਿਉਂਕਿ ਫਰਵਰੀ ਜਦੋਂ ਲੰਘ ਮਤਲਬ ਮਾਰਚ ਸਟਾਰਟ ਹੋ ਗਿਆ, ਉਦੋਂ ਥੋੜਾ ਜਿਹਾ ਸੈੱਟ ਹੋ ਜੂ ਕੰਮ ਕਾਰ।
ਹੂੰ।
ਉਦੋਂ ਪਹਿਲਾਂ ਸਾਨੂੰ ਬਈ ਐਂ ਤਾਣੇ ਬਾਣੇ ਬੁਣਨੇ ਪੈਣਗੇ।
ਲੈ ਮੇਰੇ ਕੱਪ ਉੱਥੇ ਧਰ।
ਲੈ ਜੀ ਲਓ, ਹੋਰ
ਨਸੀਬ ਕੌਰ ਨੇ ਕਈ ਵਾਰ ਚਾਹ ਪੀ ਲਈ?
ਮੈਂ ਦੋ ਵਾਰੀ ਚਾਹ ਪੀ ਲਈ।
ਡੌਂਗਾ ਡੌਂਗਾ ਜਾਂ ਡੌਂਗਾ
ਨਿਬੜ ਗਿਆ ਕੰਮ, ਚੱਲੀਏ ਆਪਾਂ।
ਹਾਂ, ਨਿਬੜ ਗਿਆ।
ਜਿਹਾ ਨਿਚੋੜਿਆ ਪਿਆ ਉਧਰ ਚਾਹ।
ਕੱਲੀ ਪੱਤੀ ਪੱਤੀ ਆ ਹੁਣ, ਚਾਹ ਤਾਂ ਹੈ ਨਹੀਂ।
ਹਾਂ, ਚਾਹ ਤਾਂ
ਹੈ ਨੀ?
ਚਾਹ ਡੌਂਗਾ ਨਿਚੋੜਿਆ ਪਿਆ।
ਮੇਰੇ ਮਾਰਤੀ ਬੇ ਮਾਰਤੀ ਬੇ ਮਰ ਗਈ ਲੋਕੋ।
ਗਲ ਪਾਈ ਜੂਗੀ ਆਪਣੇ ਹੈ ਉਹੀ ਵਾਧੂ ਦੀ।
ਗੱਲ ਤਾਂ ਕਾਹਨੂੰ ਪੈਂਦੀ ਆ, ਇਹਦਾ ਰਾਵਣ ਵਾਂਗੂ ਦਸ ਵਾਰੀ ਜਨਮ ਲਊ ਜੇ ਮਾਰਤੀ ਤੇਰੇ ਇੰਨੇ ਉਹ ਨੇ ਤੇ
ਹਾਂ, ਇਹਦੇ ਦਸ ਸਿਰ ਨੇ, ਜੇ ਇੱਕ ਸਿਰ ਉਹ ਹੋ ਜੂਗਾ
ਦੇ।
ਹੂੰ ਇਹਦਾ ਅੱਸੀ ਨਹੀਂ, ਇਹਦਾ ਮੇਰਾ ਸਾਲਾ ਐਂ ਲੱਗਦਾ ਰਮਾਲ ਜੀ ਇੱਥੇ ਟੰਗੀ ਹੋਵੇ ਕੁਛ ਨਾ ਹੋਵੇ, ਬਸ ਐਂ ਕਰ ਲੈ ਮਿੰਟ ਕੁ ਬਾਅਦ।
ਨੌ ਫੇਰ ਖੜੇ ਨੇ।
ਹੋਇਆ
ਹੋਰ ਮੇਰਾ ਸਾਲਾ ਇਹ ਤਾਂ ਬੱਸੋਂ ਬਾਹਰ ਹੋਇਆ ਪਿਆ ਕੰਮ, ਬੱਸੋਂ ਬਾਹਰ ਆ ਲੋਕਾਂ ਦੇ, ਉਹ ਗੱਲ ਹੋ ਗਈ ਮੂਸੇ ਵਾਲੇ ਦਾ ਗਾਣਾ ਹੈ
ਤੈਨੂੰ ਕਹਿ ਸਕਦਾ ਮੈਂ ਬੇਕੰਟਰੋਲੀ ਹੋਈ ਫਿਰਦੀ ਆ। ਹੂੰ, ਹਾਂ
ਸਹੀ ਗੱਲ ਹੈ ਬੇਬੇ ਦੀ।
ਇਹਦਾ ਇੱਕ।
ਹਾਂ
ਨਹੀਂ ਮੇਰੀ ਗੱਲ ਸੁਣ ਲੈ, ਜਵਾਕਾਂ ਦੀ ਆਉਂਦੀ ਨਹੀਂ, ਵੱਡੇ ਛਣਕਦਾਂ ਦੇ ਨੇ ਫਿਰ ਇਹ 'ਚ ਕਿੱਡੀ ਗੱਲ ਹੈ, ਇਹ ਕਾਹਦੀ ਬੇਸ਼ਰਮੀ ਵਾਲੀ ਗੱਲ ਆ।
ਆਉਂਦੀ ਹੈ। ਹਾਂ,
ਆਉਂਦੀ ਤਾਂ
ਸੁਣ ਲਓ ਮੇਰੀ ਗੱਲ ਸੁਣੋ ਇੱਥੇ, ਮੇਰੀ ਗੱਲ ਸੁਣ ਲਓ, ਕਦਾ ਇੱਥੇ ਚੁਗਲੇ ਹੀ ਨਾ ਕਰਿਆ ਕਰੋ ਤੁਸੀਂ ਆਪਦੀਆਂ ਆ ਕੇ।
ਧਰਤੀ ਸੰਭਰਦਾ ਜਾਵੇ। ਆਹਾ ਹਾ ਹਾ ਹਾ, ਵਾਹ ਬਾਈ ਵਾਹ।
ਗੱਲ ਕੀ ਕਰਦਾ?
ਗੱਲ ਸੁਣ ਮੇਰੀ।
ਕਿਸੇ ਦਾ ਗ੍ਰਹਿ ਤੋਂ ਇੱਥੇ ਪਏ ਸਾਡੇ ਤੇ ਜਾਂਦੀਆਂ ਨੇ,
ਆਹ ਤੇਰੇ ਤੇ ਪਊ ਦੇਖਦਾ ਲੈ ਬੱਲਾ ਤਾਂ ਦੇਖ।
ਆਹ ਆਪ। ਹਾਂ, ਦੇਖ ਤਾਂ ਸਹੀ, ਕਈ ਵਾਰੀ ਬਿਮਾਰ ਹੋ ਗਿਆ,
ਮੈਲ ਧੋਈ ਨੇ ਲੋਕਾਂ ਦੀ ਆ।
ਹਾਂ।
ਇਹਦੇ ਦਾ ਸਾਰਾ ਦਿਨ ਆਹੀ ਕੰਮ ਆ, ਸਾਰਾ ਦਿਨ ਚੁਗਲੀਆਂ ਚੁਗਲੀਆਂ ਚੁਗਲੀਆਂ।
ਕੀ ਜਾਣੇ। ਲੈ,
ਮੇਰੀ ਗੱਲ ਸੁਣ ਵੇ, ਜਨਾਨੀਆਂ ਨੂੰ ਤਾਂ ਚੁਗਲੀਆਂ ਕਰਨੀਆਂ ਸੌਂਦੀਆਂ ਨੇ, ਬੜੀਆਂ ਚੁਗਲੀਆਂ ਜਨਾਨੀਆਂ ਵਾਸਤੇ।
ਮੇਰੇ ਮਗਰ ਪੈ ਜਾਂਦਾ।
ਬੰਦਿਆਂ ਨੂੰ ਨਹੀਂ ਸੌਂਦੀਆਂ।
ਬੰਦੇ ਕਾਹਤੋਂ ਕਰਦੇ ਨੇ ਚੁਗਲੀਆਂ?
ਹਾਂ,
ਕੌਣ ਕਰਦਾ ਬੰਦਾ?
ਬਥੇਰੇ ਕਰਦੇ ਨੇ। ਹੁਣ ਕੀ
ਲੈ ਲੈ ਲੈ, ਨਾ ਲਾਓ ਬੰਦੇ ਦਾ।
ਕਿਹਦਾ ਨਾਂ ਲਈਏ?
ਹੁਣ ਨਹੀਂ ਨਾ ਲੈ ਸਕਦੇ।
ਨਹੀਂ, ਨਾਂ ਨਹੀਂ ਲੈ ਸਕਦੇ ਨਾ।
ਸਾਰਾ ਦਿਨ
ਗੱਲ ਗੱਲ ਨਾਂ ਲੈ ਕੇ ਕਰੋ ਸਾਡੇ ਨਾਲ, ਐ ਐ ਕੀ ਮਤਲਬ ਤੁਸੀਂ ਹੈ?
ਚਾਹ ਪੀ ਲਿਆ, ਚੁਗਲੀਆਂ ਕਰ ਲੀਆਂ ਉਰੇ।
ਤੂੰ ਤੂੰ ਕੀ ਘੱਟ ਹੈ?
ਤੁਸੀਂ ਬਸ ਆਪਦਾ ਐਕਟਿੰਗ ਤੇ ਧਿਆਨ ਦਿਆ ਕਰੋ, ਕਰੈਕਟਰ ਤੇ।
ਹਾਂ
ਸਾਰੇ ਪੰਜਾਬ ਦੀਆਂ ਚੁਗਲੀਆਂ ਉਰੇ।
ਚਲ ਆਇਆ ਤੂੰ ਪਾ ਕਰਨਾ ਮੈਂ ਚਾਦਰਾ ਲਾਉਣਾ।
ਐਕਟਿੰਗ ਤੇ ਧਿਆਨ ਦੇਣ ਲੱਗ ਗਏ ਫਿਰ ਦੇਖ ਲਈ।
ਆਓ ਜਾਓ ਜਾਓ, ਉਲਝ ਗਏ ਹੋ ਹੈ ਕੀ ਹੋ ਗਿਆ? ਕੀ
ਜੇ ਅਸੀਂ ਕੱਲੀ ਐਕਟਿੰਗ ਤੇ ਧਿਆਨ ਦੇਣ ਲੱਗ ਗਏ ਫਿਰ ਔਖੇ ਹੋਵਾਂਗੇ।
ਕੀ ਔਖੇ ਹੋਣਗੇ?
ਇਹ ਕਹਿੰਦੀ ਦੁੱਖ ਸੁੱਖ ਵੀ ਵੰਡਣਾ ਪੈਂਦਾ, ਦੁੱਖ
ਇੱਥੇ ਬੈਠੇ ਸਾਰੇ
ਹਾਂ, ਦੁੱਖ ਸੁੱਖ ਦਾ ਕਰਨਾ, ਆਪਾਂ ਦੁੱਖ ਸੁੱਖ ਦੀ ਗੱਲ ਨਹੀਂ ਕਰਦੇ, ਦੁੱਖ ਸੁੱਖ ਦਾ ਕਰਨਾ ਹੁੰਦਾ।
ਸੁੱਖ ਵੀ, ਵੀ ਚੁਗਲੀਆਂ ਨਾ ਕਰਨ।
ਚੁਗਲੀਆਂ ਕਰਦੀਆਂ ਨੇ ਯਾਰ ਇੱਕ ਦੂਜੀ ਦੀ ਵੱਟ ਵੀ ਜੜਾ ਚ ਦਾਤੀ
ਅਸੀਂ ਤਾਂ ਭਾਈ ਦੇਖ ਕਰਦੇ ਆਂ, ਅਸੀਂ ਤਾਂ ਜਿੰਨਾ ਚਿਰ ਚੁਗਲੀ ਨਾ ਕਰੀਏ ਸਾਡੇ ਤਾਂ ਚਾਹ ਕੀ ਪਾਣੀ ਵੀ ਨਹੀਂ ਹਾਜ਼ਮ ਹੁੰਦਾ।
ਸਾਰਾ ਦਿਨ।
ਓਏ ਇਹ ਇਹ ਐ ਨਹੀਂ, ਇਹ ਸਤਯੁਗ ਤੋਂ ਸਰਾਫ ਆ ਲਾਡੀ, ਤੇਰੇ ਸਾਰੇ ਦੀ ਗੱਲ ਨਹੀਂ ਨਾ, ਆਪਣੇ ਸਾਰੇ ਦੀ ਆ, ਨਾ ਇਹਨਾਂ ਦੇ ਸਾਰੇ ਦੀ ਆ।
ਤੇ ਲਾਡੀ ਕੀ ਘੱਟ ਹੈ? ਇਹ ਬਥੇਰੀਆਂ ਚੁਗਲੀਆਂ ਕਰਦਾ ਹੈ।
ਚੱਲ ਹੁਣ ਉਹ ਤਾਂ ਹੁਣ ਕਰਦਾ ਬੰਦਾ ਹੈ
ਲੈ ਲੈ ਤਾਂ ਮੈਂ ਤਾਂ ਨਾ ਹੁਣ ਹੁਣ ਦੱਸ, ਇਹ ਕਹਿੰਦਾ ਸੀ ਨੌ ਲੈ ਮੈਂ ਲੈ।
ਆਏ ਤਾਂ ਉਹ ਯਾਰ, ਆਏ ਕੀ ਆ, ਆਏ ਕੀ ਆ, ਹੁਣ ਦਾ ਲਾਈਵ ਫੜਿਆ
ਨਾ ਲਾਇ ਤਾਂ ਆਓ ਜੱਜੀ ਵੀ ਆ ਗਿਆ ਉਧਰ। ਭੱਕ ਗਈ ਓਏ, ਭੱਕ ਗਈ ਅੱਜ ਤੜਕੀ ਹੈ।
ਹਾਂ, ਹੱਦ ਹੋ ਰਹੀ ਹੈ ਜਮੀ, ਦਿਮਾਗ ਖਾ ਲਾ ਤੇਰੇ ਉੱਠਣ ਸਾਰ।
ਹਾਂ
ਬੁਲਾਊਗਾ ਬੁਲਾਊਗਾ ਬੁਲਾਊਗਾ।
ਬਲੌਕ ਬਲੌਕ ਤੇ ਹੋਏ ਪਏ ਨੇ ਹੈ।
ਇੱਕ ਵਾਰੀ ਉਹਦੇ ਕਰਦਾ ਕਰਦਾ ਮੈਂ ਬਲੌਗ ਕਰਦਾ।
ਹਾਂ ਹਾਂ, ਲੱਕੜਾਂ ਇਕੱਠੀਆਂ ਕਰ ਲਓ ਫੂਕਣ ਨੂੰ ਮੇਰੇ ਵਾਸਤੇ।
ਆਏ ਹਾਏ, ਐ ਕਾਹਨੂੰ ਕਹਿਨੀ ਐ ਤੂੰ? ਐ ਕਿੱਥੇ ਐ ਨਹੀਂ ਤੈਨੂੰ ਜਾਣ ਦਿੰਦੇ ਕਿਸੇ ਪਾਸੇ।
ਹੋਰ ਫਿਰ ਹੋਰ ਕਿੱਥੇ ਮੈਨੂੰ ਰੱਖੋਗੇ ਫੜ ਕੇ?
ਐ ਨਹੀਂ, ਕੈਲ ਦੀ ਲੱਕੜ ਆਊ ਤੇਰੇ ਖਾਤਰ ਤਾਂ, ਕੈਲ ਦੀ। ਹਾਂ
ਚੀਲ ਦੀ ਚ ਫੂਕ ਦਿਓ।
ਚੀਲ ਦੀ, ਚੀਲ ਦੀ ਸਾਗਵਾਨ
ਨਾ ਕੈਲ ਦੀ ਆਊ। ਹਾਂ ਸਾਗਵਾਨ ਤਾਂ ਨਾ, ਕੈਲ ਕਹਿੰਦੇ ਮਹਿੰਗੀ ਆ ਸਭ ਤੋਂ।
ਕਹਿਲ ਮਹਿੰਗੀ ਹੈ।
ਹੂੰ ਕੈਲ ਦੀ ਲੱਕੜ ਆਊ।
ਹਾਂ, ਭਾਵੇਂ ਮੇਰੇ ਭੋਗ ਦੇਵੇ ਨਾ ਜਾਣ, ਲੱਕੜ ਕਾਇਲ ਦੀ
ਆਹ
ਭੋਗ ਤੇ ਜਾਵਾਂਗੇ ਜੇ ਜਲੇਬੀਆਂ
ਖਰੀਦ ਦੇ।
ਤੈਨੂੰ ਕਿਹੜਾ ਪਤਾ
ਬਣਾਉਣਗੇ।
ਹਾਂ,
ਲੱਗੂਗਾ?
ਉਹੀ ਨਾ ਮਰਿਆ ਕਰ ਤੜਕੀ, ਕੋਈ ਚੰਗੇ ਨਾ ਰੱਬ ਦਾ ਨਾਮ ਲੈ ਲਿਆ ਕਰ, ਤੜਕੀ ਲੱਗ ਜਾਂਦੀ ਐ ਮਰਨ ਮਰਨ ਕਰਨ।
ਮਾੜਾ ਬੋਲੋ।
ਮੈਥੋਂ ਕੀ ਕਰਾਉਣਾ ਹੁਣ, ਮੈਂ ਵਾਧੂ ਹੀ ਆ।
ਹਾਂ ਦੁਬਾਰੇ ਸ੍ਰਿਸ਼ਟੀ ਸਾਜੀ ਜਾਊ ਜਿੱਦੇ ਤੂੰ ਮਰੇਂਗੀ। ਤੇ ਨਾਲ ਨੱਚੋ ਸੋਹਣਿਓ, ਜੈਜੀ ਵੀ ਤੇ ਦੁਰਗਾ ਪੈਂਸ ਉਰੀ ਆਏ ਹੋਏ ਨੇ।
ਜਦੋਂ ਆ
ਦੋ ਸੱਪ ਦੇ ਬੱਚੇ ਲਮਕਾ ਲਏ, ਲੱਭੋ ਨੇ ਗੋਰੇ ਮੁੱਖ ਤੇ, ਲੱਭੋ ਨੇ ਗੋਰੇ ਮੁੱਖ ਤੇ। ਆ ਦੇ ਆ ਦੇ ਆ ਦੇ ਆ ਦੇ, ਖੁਸ਼ ਹੋ ਗਈ ਮੇਰਾ ਨਾਂ ਲੈਤਾ। ਹਾਸੀਆਂ ਖੇਡੀਆਂ ਦਾ ਬੱਲੀ ਤੋਂ ਗੁੱਸਾ ਕਰਕੇ। ਵਾਹ ਬਾਈ ਵਾਹ।
ਬੱਚੇ ਦਾ ਗਾਣਾ ਤਾਂ ਸਾਈਡ ਚੱਲ ਰਿਹਾ।
ਇੱਥੇ ਖੜ ਕੇ ਬਲੌਗ ਬਣਾ ਲਾ ਤੂੰ ਬਸ ਬਸ।
ਗਲਤ ਸ਼ਬਦ ਨਿਕਲ ਗਿਆ ਤੇ ਗਲਤ ਗਲਤ ਸ਼ਬਦ ਨਿਕਲ ਗਿਆ ਤੇ
ਹਾਂ ਜਾ ਜਾ ਉਧਰ ਬਸ। ਉਹੀ ਚੀਜ਼ ਯਾਰ, ਸੀਨ ਤੇਰੇ ਦਿਮਾਗ 'ਚ ਆ ਸਾਰਾ। ਦੁੱਧ ਲੈਣ ਗਈ ਹੋਈ ਸੀ ਉਹ, ਵੀ ਦੁੱਧ ਲੈ ਆਈ, ਇਹ ਦੁੱਧ ਲੈਣ ਗਈ ਵੀ ਮੇਰੇ ਕੋਲੇ ਪੇ ਕਰੂਗੀ।
ਬਨੌਟੀ ਯਾਰ ਤੇ ਗੋਲੀ ਮਰ।
ਮੈਂ ਤਾਂ ਵੀ ਪੰਜ ਮਿੰਟ ਕਹੇ, ਜੇ ਮੈਂ ਨਾ ਆਉਂਦਾ ਪੰਜ ਮਿੰਟ ਤੋਂ ਡੂਢ ਘੰਟਾ ਗੱਲਾਂ ਮਾਰਦੀ ਖੜ ਕੇ, ਐਡਾ ਕਿ ਤੈਨੂੰ ਗੱਲਾਂ ਦਾ ਤਾਂ ਲਾਲਚ ਆ ਕੇ।
ਨਾਲੇ ਕਹ ਮੇਰੇ ਸਾਲੇ ਲੋਕ ਝੂਠ ਨਹੀਂ ਮਾ ਲੋਕ ਝੂਠ ਨਹੀਂ ਮਾਰਦੇ, ਕਹਿਣ ਵਾਲੇ ਲੋਕ ਝੂਠ ਨਹੀਂ ਮਾਰਦੇ, ਲੋਕ ਸੱਚੇ ਨੇ।
ਇਹ ਰੋਟੀ ਬਿਨਾ ਸਾਰ ਲਈ ਤੂੰ ਗੱਲਾਂ ਦਾ ਸਾਰ।
ਜਦੋਂ ਮੰਨ ਕੇ ਪਹਿਲਾਂ ਉਹਦੇ ਉਹਦੇ ਉੱਤੇ ਮੈਂ ਮਾਰ ਮਾਰ ਥਾਪੜਾ ਐ ਕਰ ਦੂੰ, ਇਹ ਕਰ ਦੂੰ, ਉਹ ਕਰ ਦੂੰਗਾ ਕਿ ਉਸ ਤੋਂ ਬਾਅਦ ਜਦੋਂ ਉਹ ਪੈ ਗਈ ਤੈਨੂੰ
ਹਾਂ।
ਮਿਮਿਕਰੀ ਕਰੂਗਾ ਇਹ ਕਿਸੇ ਬੰਦੇ ਦੀ। ਮੇਰੀ ਯਾਰ ਲੱਗੇ ਰਹੋ, ਪਤਾ ਕੀ ਗੱਲ ਆ, ਜਦੋਂ ਮਿਕਸ ਮਾਸਟਰ ਲੱਗ ਗਏ ਨਾ ਚੀਜ਼ ਨੂੰ ਉਹਦੇ ਵਿੱਚ।
ਚਲੋ ਚਲੋ
ਬਸ ਠੀਕ ਆ। ਲਾਭੋ ਬਾਈ, ਪਹਿਲਾਂ ਇਹ ਪਹਿਲਾਂ ਤੇਰੇ ਤੇ ਹਾਵੀ ਹੋਊ ਉੱਪਰ, ਠੀਕ ਆ।
ਮੇਰਾ ਸਾਲਾ ਖਾ ਕੇ ਚਾਰ ਸਮੋਸੇ
ਪੰਜ ਸਮੋਸੇ ਖਾਦੇ ਨੇ, ਚਾਰ ਤਾਂ ਗਲਤ ਕਹਿ ਗਿਆ ਤੂੰ।
ਖੜਾ ਹੋਇਆ ਮੜਾ ਦੇ ਨੂੰ ਦੁੱਖ ਦੇ ਲਿਆ ਕਰ, ਦੰਦ ਕੱਢ ਲੈ।
ਪੰਜ ਸਮੋਸੇ ਡੋਲੂ ਚਾਹ ਦਾ, ਹਜੇ ਕਹਿੰਦਾ ਮੈਂ ਭੁੱਖਾ, ਹਜੇ ਬੋਲਦਾ ਕਹਿੰਦਾ ਜੇ ਸਮੋਸੇ ਸਵਾਦ ਹੁੰਦੇ, ਕਹਿੰਦਾ ਇੱਕ ਅੱਧਾ ਹੋਰ ਖਾ ਲੈਂਦੇ ਲੈ ਹਜੇ।
ਆ ਆ ਗਿਆ ਵੀਹ ਰੋਟੀਆਂ ਦਾ ਵੈਰੀ। ਇਹਨਾਂ ਨੂੰ ਯਾਰ ਇਹਦਾ ਅੰਦਰ ਟੋਏ ਨੇ, ਢਿੱਡ ਥੋੜੀ ਇਹਨਾਂ ਦੇ।
ਤੂੰ ਤਾਂ ਉਹਦਾ ਹੀ ਗੱਲ ਕਰਤੀ, ਹੁਣ ਮੈਂ ਨਾਂ ਨਹੀਂ ਲੈਂਦਾ ਕਿਸੇ ਬੰਦੇ ਦਾ। ਭਾਈ ਉਹ ਲਿਆਂਦਾ, ਉਹ ਕੀ ਹੋਇਆ, ਤਿੰਨ ਬੰਦੇ ਦੀ ਰੋਟੀ ਖਾ ਗਿਆ ਕੱਲਾ ਜਿਹਾ ਨਾ।
ਹੂੰ
ਉਹ ਕਹਿੰਦਾ ਯਾਰ, ਕਹਿੰਦਾ ਗਰਮੀ ਆ, ਗਰਮੀ ਦਾ ਕੰਮ ਸੀ, ਕਹਿੰਦਾ ਗਾਹਾਂ, ਕਹਿੰਦਾ ਕੱਲ ਤੋਂ ਦਹੀਂ ਨਾਲ ਲੈ ਕੇ, ਕਹਿੰਦਾ ਕਹਿੰਦਾ ਦਹੀਂ ਲੈ ਕੇ ਆਓ, ਦਹੀਂ ਨਾਲ ਰੋਟੀ ਰੱਜ ਕੇ ਖਾਧੀ ਜਾਂਦੀ ਹੈ। ਕਹਿੰਦਾ ਤਿੰਨ ਬੰਦੇ ਦੀ ਰੋਟੀ ਪਹਿਲੀ ਖਾ ਗਿਆ, ਬਾਅਦ ਚ ਕਹਿੰਦਾ ਦਹੀਂ ਲੈ ਕੇ ਆਇਆ, ਦਹੀਂ ਨਾਲ ਤਾਂ ਰੱਜ ਕੇ
ਆਲੇ ਰੱਜ ਕੇ ਖਾਧੀ ਨਹੀਂ ਹੈਗੀ।
ਇੱਕ ਉਹਨੇ ਵੀ ਸੁਣਾਈ ਦੀ ਪਾਕਿਸਤਾਨ ਵਾਲੇ ਨੇ, ਕਹਿੰਦਾ ਘਰੇ ਰੋਟੀ ਰੋਟੀ ਖਾਣ ਵੀ ਜਾਣਾ ਹੁੰਦਾ ਯਾਰ, ਉਹ ਵੀ ਭੈੜੀ ਸੁਣਾਉਂਦਾ ਗੱਲ।
ਖਾਧੀ ਜਾਂਦੀ ਹੈ।
ਆ ਜਾ ਬਾਈ ਪ੍ਰੀਤ ਉੱਥੇ,
ਚਲੋ ਬਾਈ।
ਮੈਂ ਇੱਕ ਫੜਾ ਤੇ ਤੁਹਾਨੂੰ ਦੋਨਾਂ ਨੂੰ, ਆਨ ਕਰ ਲਓ।
ਹਾਂ ਬਈ ਆ ਆਉਣੀ
ਬੂਟੇ ਤਾਂ ਉਹ ਹਿਸਾਬ ਨਾਲ ਰੱਖਣਾ ਬਾਈ, ਤਾਂ ਇਹਦੇ ਚੱਲ ਅੱਜ ਇਹਦੀ ਗੱਡੀ ਡਾਊਨ ਆ ਸਾਡੀ ਮਿੱਠੀ ਦੀ।
ਨੀ ਮਿੱਠੀਏ।
ਲਾਬਾ ਜਾ ਰਿਹਾ, ਕੱਟਣ ਨੂੰ ਖੁੱਲੀ ਛੁੱਟੀ ਐ। ਚਕਾ ਤੇ ਬੈਗ ਭਾਈ ਲਾਬੇ ਦੇ। ਕੱਟਾ ਖੁਸ਼ ਹੋਈ ਪੂਰਾ ਭੱਗ ਗਿਆ ਓਏ। ਇੱਕ ਗਾਣਾ ਜਾ ਯਾਰ, ਉਹ ਗਾਣਾ ਜਾ ਵੀ ਆ, ਗਾਣਾ ਜਾ ਕਿਹੜਾ ਯਾਰ ਉਹ। ਆਹ ਚੀਜ਼ਾਂ ਤਾਂ ਤੈਨੂੰ ਕਿਤੇ ਮਿਲਣੀਆਂ ਨਹੀਂ ਦੇਖ,
ਹਾਂ
ਕਿਉਂਕਿ ਹਰੇਕ ਨੇ ਮੋਟਰਸਾਈਕਲ ਮਗਰ ਰੇਹੜੀ ਪਾ ਰੱਖੀ ਐ।
ਹਾਂ
ਗੁੱਸਾ ਨਾ ਕਰਿਓ, ਚੱਲ ਟਾਈਮ ਦੇ ਹਿਸਾਬ ਨਾਲ ਬਦਲਣਾ ਪੈਂਦਾ ਬੰਦੇ ਨੂੰ।
ਸਹੀ ਗੱਲ ਹੈ।
ਇੱਕੋ ਲੱਖ ਤੇ ਇਹਦੇ ਕੋਲੇ ਆ ਗਿਆ ਹੁਣ ਇਹ। ਆ ਲੈ ਵੀ ਰੇੜੀਆਂ ਕਰਾ ਰੱਖੇ ਨੇ, ਚੱਲ ਵੱਖਰੀ ਗੱਲ ਆ ਯਾਰ ਹਨਾ। ਵੀ ਆਹ ਆਹ ਦੇਖ ਕਿੰਨੀ ਘੈਂਟ ਚੀਜ਼ ਆ।
ਹਾਂ ਇਹਦੇ ਵਰਗਾ ਤਾਂ
ਨਾਲੇ ਤਾਂ ਵਿਚਾਰਾ ਥੱਪਾ ਕੱਖਾਂ ਦਾ ਨਹੀਂ ਖਾਂਦਾ ਇਹ ਦਰਵੇਸ਼।
ਦਰਵੇਸ਼।
ਨਾਲੇ ਭਾਈ ਸਾਰੀ ਜ਼ਿੰਦਗੀ ਉਦਾਂ ਹੀ ਮੈਂ ਗੱਲ ਕਹੀ ਤੀ, ਚੱਲ ਰਿਪੀਟ ਨਾ ਕਰਦੇ ਹੋਈਏ ਆਪਾਂ, ਫਿਰ ਐਂ ਕਹਿੰਦਾ ਵੀ ਅਗਲਾ ਉਹੀ ਗੱਲਾਂ ਮੁੜ ਮੁੜ।
ਹੂੰ ਉਹੀ ਗੱਲ ਆ, ਹਾਂ।
ਹਾਂ ਵੀ ਇਹਨੇ ਨਹੀਂ ਦੇਖਿਆ ਉਹ vlog ਆ, ਇਹ 'ਚ ਦੱਸਦੀ ਹੈ ਵੀ ਇਹ ਦਰਵੇਸ਼ਾਂ ਨੂੰ ਜਾਂ ਡੰਡੇ ਨਾ ਮਾਰਿਆ ਕਰੋ ਤੁਸੀਂ, ਕੰਮ ਬਹੁਤ ਲੈ।
ਨਾਲੇ ਫਿਰ ਉਹੀ ਗੱਲ ਹੈ, ਫਿਰ ਜਦੋਂ ਸੜਕਾਂ ਤੇ ਜਾਂਦੇ ਨੇ ਐਕਸੀਡੈਂਟ ਵੀ ਆਪਣੀ ਹੁੰਦੇ ਨੇ।
ਹੂੰ ਐਕਸੀਡੈਂਟ ਬਈ ਗਲ ਟੁੱਟਦੇ ਨੇ ਲੋਕਾਂ ਦੇ।
ਟੁੱਟਦੇ ਨੇ ਬਈ, ਟੁੱਟਦੇ ਨੇ। ਇਹ ਵੀ ਵਿਚਾਰੇ ਕਿੱਧਰ ਜਾਣ।
ਜੇ ਲੋਕ ਜੇ ਲੋਕ ਯਾਰ ਦੁੱਧ ਪੀ ਕੇ ਗਾਵਾਂ ਨਾ ਛੱਡਣ, ਗਊਆਂ ਨਾ ਛੱਡਣ, ਲੈ ਤੂੰ ਭਾਵੇਂ ਐਕਸੀਡੈਂਟ ਨਹੀਂ ਹੁੰਦਾ ਕੋਈ।
ਹੂੰ ਜਮਾ ਹੀ ਨਹੀਂ ਹੁੰਦਾ।
ਜੇ ਲੋਕ ਪੀ ਕੇ ਛੱਡਦੇ ਨੇ ਬਾਈ, ਜਦੋਂ ਰਹਿੰਦੀਆਂ ਨਹੀਂ ਉਦੋਂ ਬਾਅਦ ਡੰਡਾ ਮਾਰਦੇ ਨੇ, ਸੜਕ ਤੇ ਚਾੜ ਦਿੰਦੇ ਨੇ, ਤੇਰੇ ਮੇਰੇ ਵਰਗਾ ਦਾੜ ਦਿੰਦੇ ਵੱਜਦਾ ਵਿੱਚ।
ਵੱਜਦਾ ਵੱਜਦਾ ਉਹ ਤਾਂ ਵੱਜੂ ਬਈ ਫਿਰ ਉਹ
ਹੂੰ ਗੁੱਸਾ ਮੰਨਣ, ਗੱਲਾਂ ਮੰਨਣ ਯਾਰ, ਆਪਾਂ ਨੂੰ ਪਤਾ ਹੁਣ ਵੀ ਇਹ ਗੱਲਾਂ ਹੁੰਦੀਆਂ ਨੇ, ਕਰਦੇ ਨੇ ਇਹ ਬਹੁਤ।
ਸੜਕਾਂ ਤੇ ਫਿਰ ਉਹ ਕਿੱਥੇ ਜਾਣ ਵਿਚਾਰੀਆਂ ਉਹ ਵੀ।
ਹਾਂ ਤੇ ਬਾਕੀ ਆ ਇੱਥੇ ਆਪਣਾ ਸ਼ਹਿਰਾਂ ਸੂਰਾਂ 'ਚ ਤਾਂ ਬੁਰਾ ਹਾਲ ਹੀ ਹੈ।
ਬਾਹਲਾ ਜ਼ਿਆਦਾ ਬੁਰਾ ਹਾਲ ਹੈ, ਬਹੁਤ ਜ਼ਿਆਦਾ।
ਹੂੰ ਅੱਜ ਐਂ ਲੱਗ ਰਿਹਾ ਵੀ ਜਿਵੇਂ ਘੰਡ ਸੁੱਜੂਗਾ।
ਸੁੱਝ ਸਕਦਾ ਬੋਲਣ ਨਾਲ ਬਈ, ਹੁਣ ਤੜਕੇ ਤੋਂ ਲੈ ਕੇ ਅੰਦਰ ਤੱਕ ਬੋਲਦਿਆਂ ਦਾ ਟਾਈਮ ਲੱਗਦਾ।
ਆਹ ਹਾਸੀ ਨਹੀਂ, ਆਹ ਚੀਜ਼ ਯਾਰ ਦਰਦ ਕਰ ਰਹੀ ਹੈ ਇੱਥੋਂ।
ਇਹ ਬਈ ਫਿਰ ਤੈਨੂੰ ਮੈਂ ਦੱਸ ਦਿੰਦਾ ਗੱਲ, ਤੈਨੂੰ ਬੁਖਾਰ ਵੀ ਚੜੂਗਾ, ਇਨਫੈਕਸ਼ਨ ਗਲ 'ਚ ਗਲ 'ਚ ਇਨਫੈਕਸ਼ਨ ਹੁੰਦਾ ਹੁੰਦਾ।
ਖੁਰਕ ਅੰਦਰ ਅੰਦਰ ਉਹ ਉਹ ਲੜਦੀ ਆ ਮੇਰੇ ਸਾਲੇ ਦੀ, ਖਰਖਰੀ ਜੀ, ਖੁਰਕ ਜੀ ਹੁੰਦੀ ਆ, ਖੁਰਕ ਜੀ।
ਫਿਰ ਉਹ ਇਨਫੈਕਸ਼ਨ ਸ਼ੁਰੂ ਹੁੰਦਾ ਨਾ ਇੱਥੋਂ।
ਹਟਾਵਾਂ ਹਟਾਵਾਂ
ਹੈਂ ਹਟ ਤਾਂ ਜਾਊਗੀ ਜੀ ਉਹ ਦਵਾਈ ਤੇਜ਼ ਆਪਣੇ ਵਾਲੀ।
ਦੇਖ ਨੱਚਦਾ ਤੁਰਿਆ ਜਾਏਗਾ।
ਉਹ ਮੇਰੇ ਸਾਲੇ ਦੀ ਕੱਲੀ ਖੁਰਕ ਨਹੀਂ ਹਟਾਉਂਦੀ, ਉਹ ਸਾਰਾ ਕੁਝ ਹੀ ਹਟਾ ਦੂ ਉਹ।
ਬੂੰਦ ਪਾ ਲਈ, ਬੂੰਦ ਪਾ ਲਈ
ਹੈਂ ਬੂੰਦ ਤਾਂ ਜ਼ਹਿਰ ਤਾਂ ਚਾਹੇ ਸਮੁੰਦਰ ਪੈ ਪੈ ਗਿਆ, ਚਾਹੇ ਬੂੰਦ ਪੈ ਗਈ, ਤਾਂ ਗੱਲ ਇੱਕੋ ਹੀ ਆ।
ਬਾਬ ਜੇ ਨਾਲ।
ਨਾ ਹੋ ਜੂਗਾ ਲੋਟ, ਗੋਲੀ ਗੋਲੀ ਲੈ ਲੈਂਦੇ ਜੀ ਕੋਈ
ਸਹੀ ਗੱਲ ਹੈ। ਨਾ ਗੋਲੀ ਇਹ ਗ- ਗਲੇ ਵਾਸਤੇ ਇਨਫੈਕਸ਼ਨ ਹੋ ਗਿਆ, ਗਲੇ ਦਾ ਇਨਫੈਕਸ਼ਨ ਵਾਸਤੇ।
ਐਂਟੀਬਾਇਓਟਿਕ ਲੈਣੀ ਪਊਗੀ।
ਹੂੰ, ਮੋਕਸੀਕਲੇਵ ਲੈ ਲੈ, ਮੋਕਸੀਕਲੇਵ।
ਠੰਡਾ ਠੰਡਾ ਪਾਣੀ ਪੀ ਗਿਆ।
ਠੰਡਾ ਮੈਂ ਹੋਰ ਹੋ ਗਿਆ ਜੀ, ਮੈਂ ਨਾ ਕਿਤੇ ਪਾਸੇ ਗਿਆ ਤੀਗਾ, ਮੈਂ ਉੱਥੇ ਪਾਣੀ ਹੈ ਨਹੀਂ ਸੀਗਾ, ਐ ਹੁਣ ਅਗਲੇ ਨੂੰ ਕਹਿ ਵੀ ਨਹੀਂ ਸਕਦੇ, ਗਿਆ ਤੀ ਮੈਂ ਦੂਰ, ਮੈਂ ਬੋਤਲ ਲੈ ਲਈ ਰਾਹ ਚੋਂ ਵੀਹ ਰੁਪਈਆਂ ਵਾਲੀ, ਉਹ ਉਹ ਮੇਰੇ ਸਾਲੇ ਦਾ ਮੈਨੂੰ ਐਂ ਲੱਗਿਆ ਜਿਵੇਂ ਫਰਿੱਜੋਂ ਕੱਢ ਕੇ ਦਿੱਤੀ ਆ। ਮੈਂ ਉਹਨੂੰ ਆਖਿਆ ਨੋਰਮਲ ਦੇ ਦੇ, ਕਹਿੰਦਾ ਬਾਈ ਨੋਰਮਲ ਆ,
ਕਾਹਨੂੰ ਫਰਿੱਜ ਵਾਲੀ ਆ।
ਨਾਰਮਲੀ ਠੰਡੀ ਹੋ ਜਾਂਦੀ
ਅੱਗੇ
ਗੜੇ ਵਰਗਾ ਪਾਣੀ।
ਬਾਈ।
ਖਬਰਾਂ ਪੰਜ ਦਾ ਦੋ ਦੋ ਸਾਲਾਂ ਦੀਆਂ ਭਰੀਆਂ ਪਈਆਂ ਨੇ।
ਹਾਂ, ਇਹ ਵੀ ਇਹ ਵੀ ਹੈ।
ਹਾਂ ਜੀ, ਗੜੇ ਵਰਗਾ ਪਾਣੀ ਜੀ ਉਹ। ਉਹ ਮੈਂ ਘੁੱਟ ਘੁੱਟ ਕਰਕੇ ਵੀ ਪੀਤਾ ਵੀ ਚੱਲ ਮੈਂ ਹੌਲੀ ਲੰਘਾ ਲਾਂ, ਉਹ ਤਾਂ ਵੀ ਮੈਨੂੰ ਲੱਗਦਾ ਵੀ ਉਹ ਗਲੇ ਨੇ ਉਹਦੇ ਕਰਕੇ
ਇਹਦਾ ਇਹਦਾ
ਜੰਮ ਗਿਆ।
ਹੋਵੇ।
ਉਹ ਕਰਿਆ ਕਰ ਤੂੰ, ਥਰਮੋਸ ਰੱਖਿਆ ਕਰ
ਹੂੰ,
ਥਰਮੋਸ ਜੀ ਐਂ ਆ ਵੀ
ਕਿੱਲੋ ਵਾਲੀ।
ਥੋੜਾ ਨਿੱਘਾ ਜਿਹਾ ਕਰਕੇ ਪਾ ਲਿਆ ਜੀ।
ਹਾਂ, ਉਹ ਵਿੱਚ ਪਾ ਕੇ ਮੋਟਰਸਾਈਕਲ ਤੇ ਟੰਗ ਲੈ।
ਹੁਣ ਕੁਛ ਤਾਂ ਆਉਂਦੀਆਂ ਨੇ ਪਾਣੀ ਵਾਲੀਆਂ ਥਰਮੋਸਾਂ ਆਉਂਦੀਆਂ ਨੇ ਜੀ।
ਨਿੱਘਾ ਪਾਣੀ ਸਾਰਾ ਦਿਨ ਰਹੇ,
ਨਿੱਘਾ ਕਰਕੇ ਪਾ ਲਿਆ ਕਰਾਂ।
ਹੂੰ।
ਵਿੱਚ ਹੀ ਟੰਗ ਲੈ ਦੇ।